ਬਹੁਤ ਹੀ ਸਤਿਕਾਰਯੋਗ ਮੇਰੇ ਦਿਨਾਨਗਰ ਸ਼ਹਿਰ ਵਾਸੀਓ ਤੇ ਦਿਨਾਨਗਰ ਦੇ ਇਲਾਕਾ ਵਾਸੀਓ ਮੈਂ ਤੁਹਾਨੂੰ ਕੁਝ ਬੇਨਤੀਆਂ ਕਰਨਾ ਚਾਹਨਾ ਹਾਂ ਜੋ ਕਿ ਸਾਡੇ ਦਿਨਾਨਗਰ ਸ਼ਹਿਰ ਤੇ ਸਾਡੇ ਦਿਨਾਨਗਰ ਦੇ ਇਲਾਕੇ ਦੇ ਨਾਲ ਸੰਬੰਧਿਤ ਹਨ ਦਿਨਾਨਗਰ ਇੱਕ ਮੈਂ ਤੁਹਾਨੂੰ ਗੱਲ ਦੱਸਣਾ ਚਾਹਨਾ ਹਾਂ ਕਿ ਦਿਨਾਨਗਰ ਸ਼ਹਿਰ ਸਾਡਾ ਪੰਜਾਬ ਦਾ ਇੱਕ ਸ਼ਾਂਤੀਪੂਰਕ ਸ਼ਹਿਰ ਮੰਨਿਆ ਗਿਆ ਹੈ ਜਦੋਂ ਇੱਕ ਮਾੜਾ ਦੌਰ ਪੰਜਾਬ ਵਿੱਚ ਆਇਆ ਸੀ ਉਸ ਵੇਲੇ ਵੀ ਦਿਨਾਨਗਰ ਸ਼ਹਿਰ ਦੇ ਲੋਕ ਰਲ ਮਿਲ ਕੇ ਭਾਈਚਾਰੇ ਨਾਲ ਇੱਕ ਦੂਜੇ ਦੀ ਮਦਦ ਕਰਦੇ ਸਨ ਅੱਜ ਕੱਲ੍ਹ ਵੀ ਲੋਕ ਦਾ ਸੁਭਾਅ ਉਸੇ ਤਰ੍ਹਾਂ ਹੀ ਹੈ ਪਰ ਕੁਝ ਗੱਲਾਂ ਵੇਖਣ ਦੇ ਵਿੱਚ ਆਈਆਂ ਹਨ ਕਿ ਜਿਵੇਂ ਲੋਕੀ ਆਪਣੇ ਆਪਣੇ ਧਰਮਾਂ ਨੂੰ ਲੈ ਕੇ ਆਪਣੇ ਆਪਣੇ ਗੁਰੂਆਂ ਨੂੰ ਪੀਰਾਂ ਨੂੰ ਲੈ ਕੇ ਆਪਣਾ ਜਿਸ ਤਰ੍ਹਾਂ ਚੌਕਾਂ ਦੇ ਨਾਂ ਰੱਖਣਾ ਚਾਹੁੰਦੇ ਹਨ ਕਿਸੇ ਗੇਟ ਦਾ ਨਾਂ ਰੱਖਣਾ ਚਾਹੁੰਦੇ ਹਨ ਜਾਂ ਕਿਸੇ ਗਲੀ ਦਾ ਨਾਂ ਰੱਖਣਾ ਚਾਹੁੰਦੇ ਹਨ ਇਹ ਇੱਕ ਰਵਾਜ ਜਾਂ ਦੀਨਾਨਗਰ ਸ਼ਹਿਰ ਦੇ ਵਿੱਚ ਤੁਰ ਪਿਆ ਹੈ ਜਿਹੜਾ ਕਿ ਸਹੀ ਨਹੀਂ ਹੈ ਹਾਂ ਕਿਸੇ ਨੂੰ ਰੋਕਿਆ ਨਹੀਂ ਜਾ ਸਕਦਾ ਜੇ ਕਿਸੇ ਨੂੰ ਕਿਸੇ ਨੇ ਆਪਣੇ ਗਲੀ ਦਾ ਨਾਂ ਆਪਣੇ ਚੌਕ ਦਾ ਨਾਂ ਜਾਂ ਆਪਣੇ ਕਿਸੇ ਵੀ ਮਨਪਸੰਦ ਜਗਾ ਦਾ ਨਾਂ ਕੁਝ ਰੱਖਣਾ ਚਾਹੁੰਦੇ ਹਨ ਉਹ ਉਹਨਾਂ ਦਾ ਇੱਕ ਰੂਲ ਹੈ ਇੱਕ ਤਰੀਕਾ ਹੈ ਇੱਕ ਕਾਨੂੰਨ ਬਣਿਆ ਹੋਇਆ ਹੈ ਕਿ ਜਿਹੜਾ ਕਿ ਆਪਣਾ ਕੋਈ ਮੰਗ ਪੱਤਰ ਆ ਕੇ ਸ਼ਹਿਰ ਦੇ ਵਿੱਚ ਜੋ ਕਮੇਟੀ ਘਰ ਹੈ ਉੱਥੇ ਆ ਕੇ ਦਿੱਤਾ ਜਾਵੇ ਫਿਰ ਉਹ ਕਮੇਟੀ ਦੇ ਜੋ ਸਾਰੇ ਮੈਂਬਰ ਹੈ ਬਹਿ ਕੇ ਆਪਣੀ ਮੀਟਿੰਗ ਦੇ ਵਿੱਚ ਆਪਣਾ ਮਤਾ ਪਾਸ ਕਰ ਮਤਾ ਪਾਉਂਦੇ ਹਨ ਉਸ ਨੂੰ ਸਰਬਸੰਮਤੀ ਨਾਲ ਜੋ ਪ੍ਰਵਾਨ ਹੋ ਜਾਂਦਾ ਹੈ ਉਸ ਨੂੰ ਪ੍ਰਵਾਨ ਕੀਤਾ ਜਾਂਦਾ ਹੈ ਤੇ ਉਸ ਦੇ ਉੱਤੇ ਨਾਂ ਰੱਖਣ ਦੀ ਮੋਹਰ ਲੱਗ ਜਾਂਦੀ ਹੈ ਪਰਵੇਖਣ ਵਿੱਚ ਆਇਆ ਹੈ ਕਿ ਕੁਝ ਲੋਕ ਆਪਣੀ ਮਰਜ਼ੀ ਨਾਲ ਹੀ ਜਿੱਥੇ ਚਾਏ ਉਥੇ ਨਾ ਰੱਖ ਦਿਓ ਚਾਹ ਬੋਰਡ ਲਾ ਦਿਓ ਚਾਹ ਕੁਝ ਕਰ ਦਿਓ ਜਿਹੜਾ ਕਿ ਗੈਰ ਕਾਨੂੰਨੀ ਹੈ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਇਸ ਚੀਜ਼ ਤੋਂ ਬਚਿਆ ਜਾਵੇ ਤੇ ਇਹ ਚੀਜ਼ ਨੂੰ ਨਾ ਕੀਤਾ ਜਾਵੇ ਹਰ ਇੱਕ ਨੂੰ ਹੱਕ ਹੈ ਆਪਣਾ ਗੱਲ ਰੱਖਣ ਦਾ ਜੇ ਕਿਸੇ ਦੇ ਮਨ ਦੇ ਵਿੱਚ ਕੋਈ ਵਿਚਾਰ ਹੈ ਕੋਈ ਵੀ ਕਿਸੇ ਤਰ੍ਹਾਂ ਦੀ ਗੱਲ ਆਉਂਦੀ ਹੈ ਮੈਂ ਦੁਬਾਰਾ ਇਹ ਗੱਲ ਕਹਿ ਰਿਹਾ ਹਾਂ ਰਿਪੀਟ ਕਰ ਰਿਹਾ ਹਾਂ ਕਿ ਉਹ ਆਪਣਾ ਵਿਚਾਰ ਆਪਣੀ ਮੰਗ ਜਿਹੜੀ ਉਹ ਕਮੇਟੀ ਘਰ ਦੇ ਵਿੱਚ ਦੇਵੇ ਤੇ ਕਮੇਟੀ ਘਰ ਜੋ ਕਿ ਇਸ ਨੂੰ ਆਪਣੇ ਮਤੇ ਦੇ ਵਿੱਚ ਪਾ ਕੇ ਉਸ ਦੇ ਉੱਤੇ ਵਿਚਾਰ ਵਟਾਂਦਰਾ ਕਰਕੇ ਉਸ ਦੇ ਉੱਤੇ ਸਹਿਮਤੀ ਦੇਵੇਗਾ ਤਾਂ ਉਹ ਰੱਖਿਆ ਜਾਵੇਗਾ ਇਹ ਸਾਰੀ ਹੀ ਬੇਨਤੀਆਂ ਨੂੰ ਮੈਂ ਆਪ ਦੇ ਅੱਗੇ ਰੱਖਣਾ ਚਾਹੁੰਦਾ ਸੀ ਜੋ ਮੈਂ ਕੀ ਕਰ ਰਿਹਾ ਹਾਂ ਅੰਤ ਵਿੱਚ ਫਿਰ ਮੈਂ ਇਹ ਕਹਿਣਾ ਚਾਹੁੰਦਾ ਕਿ ਦਿਨਾ ਨਗਰ ਸ਼ਹਿਰ ਇੱਕ ਬੜਾ ਧਾਰਮਿਕ ਸ਼ਹਿਰ ਹੈ ਇੱਥੇ ਹਰ ਧਰਮ ਦੇ ਲੋਕ ਰਹਿੰਦੇ ਹਨ ਆਪਸ ਵਿੱਚ ਪਿਆਰ ਨਾਲ ਰਹਿੰਦੇ ਹਨ ਮੈਂ ਨਹੀਂ ਚਾਹੁੰਦਾ ਕਿ ਸਾਡਾ ਆਪਸ ਦੇ ਵਿੱਚ ਕੋਈ ਫਸਾਦ ਹੋਵੇ ਮੈਂ ਇਹੀ ਬੇਨਤੀ ਕਰਦਾ ਹੋਏ ਆਪਕੋ ਅਗਿਆ ਲੈਣਾ ਹਾ ਜੈ ਸ਼੍ਰੀ ਰਾਮ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਸ਼ਕਰਮਾਈ ਮਹਾਰਾਜੀ ਕੀ ਜਾ ਜਗਾਏ ਤਾਂ ਰਗੜੀ ਮੋੜ ਅਸੀਂ 78 ਦੇ ਇੱਥੇ ਆਏ ਦਿਆਂ ਕਰਤੋਂ ਹੀ ਦੁਕਾਨਦਾਰੀ ਕਰਨ ਲੇਦੇ ਆ ਇਹਦੇ ਵਿੱਚ ਅਨੂ ਤਾਰਗੜੀ ਮੋੜ ਕੇ ਆਇਆ ਜਾਂਦਾ ਸੀ ਜਿੰਨੇ ਵੀ ਇੱਥੇ ਵਪਾਰੀ ਵਰਗ ਆ ਜਾਂ ਜਿੰਨੇ ਵੀ ਟੈਕਨੀਕਲ ਆ ਸਾਰੇ ਇਸ ਚੌਂਕ ਦੇ ਵਿੱਚ ਹੈਗੇ ਨਾ ਇਹਦੇ ਵਿੱਚ ਕੋਈ ਹੋਰ ਨਹੀਂ ਹੈਗਾ ਜਿੰਨੇ ਵੀ ਇੰਜੀਨੀਅਰ ਵਰਕਸ ਆ ਸਾਰਾ ਇਸ ਮੋੜ ਤੇ ਹੋ ਰਿਹਾ ਇਹਦੇ ਵਿੱਚ ਜਿਹੜਾ ਹੋ ਰਿਹਾ ਸਾਨੂੰ ਪਤਾ ਲੱਗਾ ਸੀ ਅਖਬਾਰ ਦੇ ਸੂਤਰਾਂ ਤੋਂ ਕਿ ਇੱਥੇ ਬਾਬਾ ਨਾਦਾ ਨਾਬਾਦਾ ਜੀ ਦਾ ਬੋਰਡ ਲੱਗ ਰਿਹਾ ਜਾਂ ਉਸ ਚੌਂਕ ਤੇ ਨਾਂ ਤੇ ਮਸ਼ਹੂਰ ਹੋ ਰਿਹਾ ਅਸੀਂ ਉਹਨਾਂ ਦੇ ਆਭਾਰੀ ਆ ਬਾਬਾ ਨਬਾ ਦਾਸ ਜੀ ਬੜੇ ਉੱਚ ਕੋਟੀ ਦੇ ਮੁਤਾਬਕ ਬੈਠੇ ਤੇ ਆ ਅਸੀਂ ਉਹਨਾਂ ਦੇ ਪਾਸ ਕੋ ਨਹੀਂ ਆ ਗਏ ਉਹ ਵੀ ਪੂਜਨਯੋਗ ਆ ਗਿਆ ਬਿਸ਼ਕਰਮਾ ਜੀ ਪੂਜਨਯੋਗ ਆ ਗਿਆ ਅਸੀਂ ਇਹਨਾਂ ਦੇ ਵਿੱਚ ਨਹੀਂ ਪੈਂਦੇ ਅਸੀਂ ਕਹਿੰਦੇ ਆ ਕਿ ਇਸ ਟੈਕਨੀਕਲ ਵਰਕਰ ਦੇ ਵਿੱਚ ਜਿਹੜੇ ਜਿੰਨੀ ਮਾਰਕੀਟ ਦੇ ਵਿੱਚ ਜਿੰਨੇ ਵੀ ਆ ਮਿਸਤਰੀ ਕਾਰੀਗਰ ਸਾਰੇ ਮਾਰਕੀਟ ਚ ਨਾ ਅਸੀਂ ਬਿਸ਼ਕਰਮਾ ਜੀ ਮਹਾਰਾਜ ਦੇ ਨਾਂ ਤੇ ਪੂਜਣਿਆ ਅਸੀਂ ਤਾਂ ਕਹਿੰਦੇ ਆ ਚੱਲੋ ਵੀ ਯਾਰ ਪਹਿਲੇ ਤੋਂ ਇਹੀ ਹੈਗਾ ਬਿਸ਼ਕਰਮਾ ਡੇ ਤੇ ਜਾ ਕੇ ਬਿਸ਼ਕਰਮਾ ਡੇ ਤੇ ਵੀ ਇੱਥੇ ਸਟਾਰਟਿੰਗ ਤੋਂ ਤਕਰੀਬਨ 78 ਤੋਂ ਲੈ ਕੇ ਇੱਥੇ ਚੱਲਦਾ ਰਿਹਾ ਬਿਸ਼ਕਰਮਾ ਚੌਂਕ ਦੇ ਨਾਂ ਤੇ ਸਾਡੇ ਜਿੰਨੇ ਵੀ ਵਪਾਰੀ ਵਰਗਾ ਜਿੱਦਾਂ ਅਸੀਂ GST ਨੰਬਰ ਲੈਦੇ ਆ ਜਾਂ ਆਪਣੇ ਜਿਹੜੇ ਲੈਟਰ ਹੱਡਾ ਜਾਂ ਬਜਟਡ ਕਾਰਡ ਜਿਹੜੇ ਨਾਲ ਉਹਨਾਂ ਦੇ ਉੱਤੇ ਅਸੀਂ ਵੈਸੇ ਬਿਸ਼ਕਰਮਾ ਚੌਂਕ ਲਿਖਾਇਆਦਾ ਹੈਗਾ ਇਹਦੇ ਵਿੱਚ ਜੇਕਰ ਹੋਣ ਇਹਨਾਂ ਦਾ ਨਾਮ ਚੇਂਜ ਕੀਤਾ ਜਾਏ ਉਹਦੇ ਵਿੱਚ ਸਾਨੂੰ ਥੋੜੀ ਤਕਲੀਫ ਹੁੰਦੀ ਆ ਜਾਂ ਸਾਨੂੰ ਨੁਕਸਾਨ ਹੁੰਦਾ ਅਸੀਂ ਜਿਹੜੇ ਬਾਹਰ ਡਰੈਸ ਦੇ ਦਿੱਤੇ ਤੇ ਆ ਉਹਨਾਂ ਦਾ ਜਿਹੜਾ ਬੜਾ ਫਰਕ ਪਏਗਾ ਵਪਾਰ ਦੇ ਲਿਹਾਜ਼ ਨਾਲ ਸਾਨੂੰ ਬਹੁਤ ਫਰਕ ਪਏਗਾ ਮੰਗ ਇਹ ਇਹ ਕਰਨੀ ਆ ਸਰਕਾਰ ਗਏ ਕਿ ਇਹਦਾ ਨਾਮ ਜਿਹੜਾ ਬਿਸ਼ਕਰਮਾ ਚੌਂਜੀ ਰੱਖਿਆ ਜਾਏ ਇਹ ਦਿੱਤਾ ਪਹਿਲਾਂ ਤਾਰਾਗੜ ਮੋੜ ਕਹਿੰਦੇ ਹੁੰਦੇ ਸੀ ਅਸੀਂ ਸਾਨੂੰ 87 ਤੋਂ ਇਸ ਮਾਰਕੀਟ ਦੇ ਸਾਰੇ ਕੰਮ ਕਰ ਰਹੇ ਆਂ ਔਰ ਬਾਬਾ ਵੀਰਕਰਮਾ ਜੀ ਦੇ ਨਾਂ ਤੇ ਕਰ ਰਹੇ ਆਂ ਏ ਬਾਬਾ ਵਿਸ਼ਕਰਮਾ ਜੀ ਦੇ ਨਾਮ ਦਾ ਬੋਟ ਲਾਇਆ ਗਿਆ ਕੋਈ ਪਰਸਨਲ ਵੇਖੋ ਇਹ ਸਾਡੀ ਮੰਗੇ ਹੋਏ ਬਾਬਾ ਵਿਸ਼ਕਰਮਾ ਚੌਂਕ ਰਵੇ ਇਹ ਫਰਜ਼ ਕੀਤਾ ਅੱਜ ਇਹ ਸਾਡਾ ਘਰ 38 40 ਸਾਲ ਤੋਂ ਦੇ ਰਹੇ ਹਾਂ ਦੂਜਾ ਬੰਦਾ ਆ ਕੇ ਨਾਂ ਰੱਖੇ ਉਹ ਸਾਨੂੰ ਮਨਜ਼ੂਰ ਨਹੀਂ